ਅਲੀ ਭਾਈ, USA truck sale ਅੱਜ ਹਿਸਟਰੀ ਬਣਾਉਣ ਜਾ ਰਿਹਾ ਹੈ। ਹਿਸਟਰੀ ਜੇ USA truck sale ਦਾ ਨਾਂ ਲਿੱਤਾ ਜਾਵੇਗਾ ਕਿ ਅਸੀਂ ਜਿਹੜਾ ਕਸਟਮਰ ਵਾਸਤੇ ਕਰ ਰਹੇ ਹਾਂ। ਅੱਛਾ। ਇਹ ਹੈਗਾ on board diagnostic tool. On board diagnostic tool ਦਾ ਮਤਲਬ ਇਹ ਹੁੰਦਾ ਹੈ ਕਿ ਜੇ ਤੁਸੀਂ ਸਾਡੇ ਤੋਂ ਇੰਟਰਨੈਸ਼ਨਲ ਲਿਆ ਤੇ ਤੁਹਾਨੂੰ ਕੋਈ ਲਾਈਟ ਆ ਜਾਂਦੀ ਹੈ, ਕੋਡ ਆ ਜਾਂਦਾ, ਤੁਸੀਂ ਇਹਦੇ ਚ ਇੰਟਰਨੈਸ਼ਨਲ ਚ ਲਾ ਕੇ ਸਭ ਤੋਂ ਪਹਿਲਾਂ ਤਾਂ ਕੋਡ ਦੇਖ ਸਕਦੇ ਹੋ। ਅੱਛਾ। ਉਹ ਕੀ ਕੋਡ ਆ, ਪਲੱਸ ਨਾਲ ਹੀ ਉਹ ਜਿਹੜਾ ਇੰਟਰਨੈਸ਼ਨਲ ਦਾ ਮੇਨ ਕੰਪਿਊਟਰ ਆ, ਉਹਦੇ ਚ ਵੀ ਅਪਲੋਡ ਹੋ ਜਾਣੀ ਇਨਫੋਰਮੇਸ਼ਨ। ਡਰਾਈਵਰ ਜਾ ਰਿਹਾ ਸੀ, ਰਸਤੇ 'ਚ ਉਹਨੂੰ ਕੋਡ ਆ ਗਿਆ। ਅੱਛਾ। ਉਹਨੇ ਔਨ ਬੋਰਡ ਡਾਇਗਨੋਸਟਿਕ ਟੂਲ ਲਾਇਆ, ਸਾਲ ਦੀ ਵਾਰੰਟੀ ਤੇ ਹੈਗੀ ਤੁਹਾਡੇ ਕੋਲ। ਅੱਛਾ। ਪਰ ਇਹ ਪਤਾ ਨਹੀਂ ਹੈ ਕਿ ਇਹਦੇ 'ਚ ਕੀ ਕੋਡ ਆਇਆ, ਕਿਉਂਕਿ ਫੋਨ 'ਚ ਜਿਹੜਾ ਤੁਹਾਡਾ ਸਾਫਟਵੇਅਰ ਆ, ਉਹਦਾ ਨਾਂ ਹੈਗਾ ਜੀ NEXIQ display link. ਤੁਸੀਂ ਉਹਦੇ ਤੇ ਜਾ ਕੇ ਉਹਨੂੰ ਕੋਡ ਨੂੰ ਰੀਡ ਕਰ ਲਿਆ।
ਯਾਨੀ ਮਰਜ਼ ਡਾਇਗਨੋਜ਼ ਹੋ ਜਾਏਗਾ ਰੋਡ ਦੇ ਉੱਤੇ, ਪਤਾ ਚੱਲ ਜਾਏਗਾ ਕਿ ਇਹਦੇ ਟਰੱਕ 'ਚ ਬਿਮਾਰੀ ਕੀ ਹੈ, ਮਸਲਾ ਕੀ ਹੈ, ਤੇ ਹੁਣ ਕਿਹੜੇ ਡਾਕਟਰ ਕੋਲ ਲੈ ਕੇ ਜਾਣਾ, ਕਿਹੜੇ ਹਸਪੀਟਲ ਲੈ ਕੇ ਜਾਣਾ ਹੈ।
ਤੁਸੀਂ USA, America, Mexico, ਕਿੱਧਰ ਵੀ ਹੋ, ਤੁਸੀਂ ਇਹ ਡਾਇਗਨੋਸ ਕਨੈਕਟ ਕਰਨਾ, ਨਾਲ ਸਾਨੂੰ ਕਾਲ ਲਾ ਦੇਣੀ ਹੈ, ਤੁਹਾਨੂੰ ਰਾਈਟ ਅਵੇ ਦੱਸ ਦਾਂਗੇ ਕਿ ਭਾਈ ਤੁਹਾਡੇ ਟਰੱਕ ਨਾਲ ਕੀ ਚਾਹੀਦਾ, ਕਿਉਂਕਿ ਅਸੀਂ ਸਾਲ ਦੀ ਵਾਰੰਟੀ ਤੇ ਦੇ ਹੀ ਰਹੇ ਹਾਂ, ਜਿਹਦੇ ਚ ਮੋਸਟਲੀ ਕੰਪੋਨੈਂਟ ਕਵਰ ਨੇ।
ਠੀਕ ਹੋ ਗਿਆ।
ਪਹਿਲਾਂ ਅਸੀਂ ਪਬਲਿਕ ਨਹੀਂ ਕਰ ਸਕਦੇ ਸੀ। USA truck sale ਪਹਿਲਾ ਇਹ ਹਿਸਟਰੀ ਬਣਾਉਣ ਜਾ ਰਿਹਾ ਹੈ ਕਿ ਪਬਲਿਕਲੀ ਕਸਟਮਰ ਨੂੰ ਦੇ ਦੇਗਾ, ਤਾਂ ਕਿ ਕਸਟਮਰ ਕੋਲ ਪੂਰਾ ਕੰਟਰੋਲ ਹੋ ਇਨਫੋਰਮੇਸ਼ਨ the. On road diagnostic tool ਜਿਹੜਾ ਲਿੰਕ ਹੋਏਗਾ ਮੇਨ ਕੰਪਿਊਟਰ ਨਾਲ ਇੰਟਰਨੈਸ਼ਨਲ ਦੇ। ਵਰਚੁਅਲੀ ਅਸੀਂ ਇਸ ਟਰੱਕ ਦੀ, ਮਤਲਬ ਕੋਈ ਵੀ ਇਨਫੋਰਮੇਸ਼ਨ ਹੋਏ ਜਿਹਦੇ ਚ ਅਸੀਂ ਵਾਰੰਟੀ ਦੀ ਕਵਰੇਜ ਹੋਏ, ਕਿਹੜੀ ਕਿਹੜੀ ਚੀਜ਼ ਕਵਰ ਹੈ ਵਾਰੰਟੀ ਚ, ਉਹਦੀ ਸਾਰੀ ਇਨਫੋਰਮੇਸ਼ਨ ਜਿਹੜੀ ਆ ਉਹ ਅਸੀਂ ਕੱਢ ਸਕਦੇ ਹਾਂ। ਬਿਲਕੁਲ ਵੀ ਇਨਫੋਰਮੇਸ਼ਨ ਅਵੇਲੇਬਲ ਆ। ਜੇ ਕਿਸੇ ਵੀ ਇੰਟਰਨੈਸ਼ਨਲ ਤੇ ਜਾਓਗੇ, ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ ਅਸੀਂ ਔਨ ਬੋਰਡ ਡਾਇਗਨੋਸਟਿਕ ਕਰ ਲਈ ਆ, ਕੰਪਿਊਟਰ 'ਚ ਆਲਰੇਡੀ ਸਾਰੇ ਕੋਡ ਆ ਗਏ ਨੇ, ਇਹ ਵਾਰੰਟੀ 'ਚ ਹੈਗੇ, ਤੁਸੀਂ ਮੈਨੂੰ ਦੱਸੋ ਹੁਣ ਕਿੰਨਾ ਟਾਈਮ ਲੱਗੇਗਾ, ਮੈਂ ਟਰੱਕ ਲਿਆਵਾਂ? ਉਹ ਕੋਡ ਦਾ ਮਕਸਦ ਕੀ ਆ? ਕਿਆ ਇਹ ਕੋਡ ਕੋਈ ਜੈਨਰਿਕ ਕੋਡ ਆ?
ਹਾਂ, ਜਾਂ ਖਤਰਨਾਕ ਤਾਂ ਨਹੀਂ ਕਿ ਵੀ ਡਰਾਈਵ ਕਰਨ ਨਾਲ ਮਜ਼ੀਦ ਗੱਡੀ ਨੂੰ ਨੁਕਸਾਨ ਤਾਂ ਨਹੀਂ ਪਹੁੰਚ ਸਕਦਾ?
ਬਿਲਕੁਲ, ਉਹਦੇ 'ਚ ਜ਼ਿਆਦਾ ਟਰੱਕ ਨੂੰ ਨੁਕਸਾਨ ਤਾਂ ਨਹੀਂ ਪਹੁੰਚ ਸਕਦਾ ਤੇ ਉਹਦੇ 'ਚ ਪ੍ਰੋਗਰਾਮਿੰਗ ਚਾਹੀਦੀ ਆ, ABS ਦੀ, ਕਈ ਚੀਜ਼ਾਂ ਇਸ ਤਰ੍ਹਾਂ ਨੇ ਜਿਹੜੀਆਂ ਉਹ ਬੇਸਿਕਲੀ ਕਵਰ ਹੁੰਦੀਆਂ ਨੇ ਅੰਡਰ ਰੀਕਾਲ। ਜੇ ਰੀਕਾਲ ਹੈਗੀ ਤੇ ਉਹ ਵੀ ਤੁਸੀਂ ਦੱਸ ਦਾਂਗੇ, ਭਾਈ ਇਹ ਤੇ ਰੀਕਾਲ ਦੀ ਚੀਜ਼ ਆ, ਤੁਸੀਂ ਇਹ ਰੀਕਾਲ ਕਰਾ ਲਓ, ਉਹਦੇ 'ਚ ਕਵਰ ਹੋ ਜਾਣੀ ਆ। ਹੁਣ ਸਾਨੂੰ ਕਾਲ ਆਂਦੀ ਹੈ, "ਭਾਜੀ, ਅਸੀਂ ਇੱਧਰ ਖੜੇ ਆ, ਪ੍ਰੋਬਲਮ ਆ ਗਿਆ।" ਅੱਛਾ, ਪਹਿਲੇ ਉਹਨਾਂ ਨੂੰ ਸਾਨੂੰ ਕੁਐਸਚਨ ਕਰਨੇ ਪੈਂਦੇ, ਵੀਡੀਓ ਲਾਣੀ ਪੈਂਦੀ ਹੈ, ਕਿਹੜਾ ਕੋਡ ਆ ਰਿਹਾ, ਕਿੱਦਾਂ ਦਾ ਕੋਡ ਆ ਰਿਹਾ, ਕੀ ਆਵਾਜ਼ਾਂ ਆ ਰਹੀਆਂ ਨੇ। ਫਿਰ ਉਹਨੂੰ ਦੱਸਣਾ ਪੈਂਦਾ, ਯਾਰ ਤੁਹਾਡੇ ਨਾਲ ਜਿਹੜਾ ਲਵ ਆ, ਉਹਦੇ ਤੇ ਚੱਲ ਜਾਓ। ਫਿਰ ਉਹ ਲਵ ਤੇ ਜਾਂਦੇ ਨੇ, ਲਵ ਜਾਂ ਸਪੀਡ ਕੋ ਤੇ ਜਾਂਦੇ। ਕਈ ਵਾਰੀ ਉਧਰ ਚੀਜ਼ ਕਵਰ ਹੋ ਜਾਂਦੀ, ਕਦੀ ਕਦੀ ਉਹ ਕਹਿੰਦੇ, ਯਾਰ, this is more than our
ਉੱਥੇ ਫਿਰ ਲੈਂਗੁਏਜ ਦਾ ਵੀ ਮਸਲਾ ਆ ਜਾਂਦਾ, ਸਮਝਾਣਾ ਉਹਨਾਂ ਨੂੰ।
ਹੁਣ ਸਾਡੀ ਰਿਕੁਆਇਰਮੈਂਟ ਇੰਡਸਟਰੀ ਦੀ ਹੈ ਤੇ ਅੱਧਾ ਮਕੈਨਿਕ ਹੋਏ, ਅੱਧਾ ਡਰਾਈਵਰ ਹੋਏ, ਅੱਧਾ ਬਿਜ਼ਨਸਮੈਨ ਹੋਏ, ਅੱਧਾ ਕਸਟਮਰ ਸਰਵਿਸ ਵਾਲਾ ਹੋਏ। ਯਾਨੀ ਨਾਲ ਤੁਸੀਂ ਇੱਕ ਟੋਪੀ ਪਾਈ ਆ ਡਰਾਈਵਰ ਦੀ, ਨਾਲ ਦੂਜੀ ਟੋਪੀ ਪਾਈ ਆ ਤੁਸੀਂ ਮਕੈਨਿਕ ਦੀ, ਨਾਲ ਤੀਜੀ ਟੋਪੀ ਪਾਈ ਆ ਤੁਸੀਂ ਉਹਨਾਂ, ਯਾਰ ਉਹਦੇ ਚ ਜਿੰਨੀ ਇਨਫੋਰਮੇਸ਼ਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਸਟਮਰ ਨੂੰ ਦਈਏ, ਉਹ ਕਸਟਮਰ ਦੇ ਮੋਢਿਆਂ ਤੋਂ ਬਾਹਰ ਲਾਹ ਦਈਏ।
USA truck sales podcast ਤਰਫੋਂ ਮੈਂ ਅਲੀ ਜੱਟ ਆਪਣੇ ਤਮਾਮ ਸੁਣਨ ਤੇ ਵੇਖਣ ਵਾਲਿਆਂ ਨੂੰ ਜੀ ਆਇਆਂ ਨੂੰ ਕਹਿਣਾ। ਅੱਗੇ ਵੀ ਅਸੀਂ ਬੜੇ ਅੱਛੇ ਅੱਛੇ ਟੌਪਿਕ ਲੈ ਕੇ ਆਂਦੇ ਹਾਂ ਕਿ ਅੱਜ ਇੱਕ ਅਜੀਬ ਜਿਹਾ ਪੁਰਜ਼ਾ ਸ਼ਾਹ ਜੀ ਨੇ ਮੇਰੇ ਹੱਥ 'ਚ ਦਿੱਤਾ ਹੈ, ਇਹਦੇ ਬਾਰੇ ਪੁੱਛਾਂਗੇ ਕੀ ਚੀਜ਼ ਹੈ, ਇਹਦੀ ਡਿਟੇਲ ਵੀ ਜਾਣਾਂਗੇ ਤੇ ਇਹ ਕਿਉਂ ਜ਼ਰੂਰੀ ਹੈ ਔਰ ਇਹਦਾ ਹੋਣਾ ਤੁਸੀਂ ਕਿਉਂ ਲਾਜ਼ਮੀ ਕੀਤਾ ਹੈ ਕਿ ਹੁਣ ਤੁਸੀਂ ਅੱਗੇ ਲੋਕਾਂ ਨੂੰ ਦਿਓਗੇ ਜਾਂ ਖਾਸ ਤੌਰ ਤੇ ਉਹ ਲੋਕ ਜਿਹੜੇ ਇੱਥੋਂ ਟਰੱਕ ਖਰੀਦਣਗੇ। ਅੱਗੇ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਨੂੰ ਰਿਕੁਐਸਟ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਔਰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਇਹ ਵੀਡੀਓਜ਼ ਸ਼ੇਅਰ ਕਰੋ ਤਾਕਿ ਇਨਫੋਰਮੇਟਿਵ ਜਿਹੜੀਆਂ ਵੀਡੀਓਜ਼ ਨੇ ਜ਼ਿਆਦਾ ਲੋਕ ਉਹਦੇ ਨਾਲ ਫਾਇਦਾ ਚੁੱਕ ਸਕਣ। ਤੇ USA truck sale ਤਰਫੋਂ ਸੈਯਦ ਭਾਜੀ ਸਾਡੇ ਨਾਲ ਨੇ, ਸਾਡੇ ਨਾਲ ਖੜੇ ਨੇ। ਸ਼ਾਹ ਜੀ, ਤੁਸੀਂ ਅੱਜ ਮੈਨੂੰ ਇੱਕ ਛੋਟਾ ਜਿਹਾ ਇੱਕ ਨੀਲਾ ਜਿਹਾ ਤੇ ਇਹ ਗ੍ਰੀਨ ਜਿਹਾ ਇੱਕ ਪੁਰਜ਼ਾ ਪਕੜਾਇਆ ਹੈ, ਨਾਲ ਬਲੈਕ ਵੀ ਹੈ, ਇਹਦੇ ਦੰਦ ਵੀ ਨੇ ਅੰਦਰ। ਇਹ ਖੈਰ ਤੇ ਕੀ ਚੀਜ਼ ਹੈ?
ਸਤਿ ਸ੍ਰੀ ਅਕਾਲ ਜੀ, ਨਮਸਤੇ, ਅਸਲਾਮ ਅਲੈਕੁਮ। ਅਲੀ ਭਾਈ, USA truck sale ਅੱਜ ਹਿਸਟਰੀ ਬਣਾਉਣ ਜਾ ਰਿਹਾ ਹੈ। ਅੱਛਾ। ਇਹ ਤੁਸੀਂ ਵਰਡ ਯੂਜ਼ ਕਰੋ, ਹਿਸਟਰੀ ਤੇ USA truck sale ਦਾ ਨਾਂ ਲਿੱਤਾ ਜਾਵੇਗਾ ਕਿ ਅਸੀਂ ਜਿਹੜਾ ਕਸਟਮਰ ਵਾਸਤੇ ਕਰ ਰਹੇ ਹਾਂ। ਅੱਛਾ। ਇਹ ਹੈਗਾ on board diagnostic tool. On board diagnostic tool ਦਾ ਮਤਲਬ ਇਹ ਹੁੰਦਾ ਹੈ ਕਿ ਜੇ ਤੁਸੀਂ ਸਾਡੇ ਤੋਂ ਇੰਟਰਨੈਸ਼ਨਲ ਲਿਆ ਤੇ ਤੁਹਾਨੂੰ ਕੋਈ ਲਾਈਟ ਆ ਜਾਂਦੀ ਹੈ, ਕੋਡ ਆ ਜਾਂਦਾ, ਤੁਸੀਂ ਇਹਦੇ ਚ ਇੰਟਰਨੈਸ਼ਨਲ ਚ ਲਾ ਕੇ ਸਭ ਤੋਂ ਪਹਿਲਾਂ ਤਾਂ ਕੋਡ ਦੇਖ ਸਕਦੇ ਹੋ। ਅੱਛਾ। ਉਹ ਕੀ ਕੋਡ ਆ, ਪਲੱਸ ਨਾਲ ਹੀ ਉਹ ਜਿਹੜਾ ਇੰਟਰਨੈਸ਼ਨਲ ਦਾ ਮੇਨ ਕੰਪਿਊਟਰ ਆ, ਉਹਦੇ ਚ ਵੀ ਅਪਲੋਡ ਹੋ ਜਾਣੀ ਇਨਫੋਰਮੇਸ਼ਨ।
ਯਾਨੀ ਹੁਣ ਰੋਡ ਤੇ ਉਹ ਡਰਾਈਵਰ ਜਿਹੜਾ ਹੈ, ਡਾਕਟਰ ਵੀ ਹੋਏਗਾ ਨਾਲ ਨਾਲ।
ਜੀ, ਤੁਸੀਂ ਡਾਕਟਰ ਨਹੀਂ ਹੋ, ਨਾਲ ਸਰਜਨ ਵੀ ਬੈਠੇ ਆ। ਅੱਛਾ। ਨਾਲ ਅਸੀਂ ਵੀ ਬੈਠੇ ਆਂ। ਜੇ ਤੁਸੀਂ ਉਹ ਕੋਡ ਕਰਦੇ ਹੋ, ਮੈਂ ਤੁਹਾਨੂੰ ਐਗਜ਼ਾਮਪਲ ਦਿੰਨਾ। ਇਹ ਟਰੱਕ 'ਚ ਅਸੀਂ, ਅਲੀ ਭਾਈ, ਇਹ ਅਸੀਂ ਜਾ ਰਹੇ ਸੀ, ਹਾਂ।
ਡੈਮੋ ਕਰਕੇ ਦਿਖਾਓ।
ਡਰਾਈਵਰ ਜਾ ਰਿਹਾ ਸੀ, ਰਸਤੇ 'ਚ ਉਹਨੂੰ ਕੋਡ ਆ ਗਿਆ। ਅੱਛਾ। ਉਹਨੇ ਔਨ ਬੋਰਡ ਡਾਇਗਨੋਸਟਿਕ ਟੂਲ ਲਾਇਆ, ਸਾਲ ਦੀ ਵਾਰੰਟੀ ਤੇ ਹੈਗੀ ਤੁਹਾਡੇ ਕੋਲ। ਅੱਛਾ। ਪਰ ਇਹ ਪਤਾ ਨਹੀਂ ਹੈ ਕਿ ਇਹਦੇ 'ਚ ਕੀ ਕੋਡ ਆਇਆ, ਕਿਉਂਕਿ ਇੰਜਨ ਲਾਈਟ ਆ ਗਈ ਹੈ।
ਠੀਕ ਹੈ।
ਤੁਸੀਂ ਆਪਣਾ ਇੰਜਨ ਲਾਈਟ ਨੂੰ ਕਨੈਕਟ ਕੀਤਾ ਆਪਣੇ ਫੋਨ ਨਾਲ। ਫੋਨ 'ਚ ਜਿਹੜਾ ਤੁਹਾਡਾ ਸਾਫਟਵੇਅਰ ਆ, ਉਹਦਾ ਨਾਂ ਹੈਗਾ ਜੀ NEXIQ display link. ਤੁਸੀਂ ਉਹਦੇ ਤੇ ਜਾ ਕੇ ਉਹਨੂੰ ਕੋਡ ਨੂੰ ਰੀਡ ਕਰ ਲਿਆ। ਕੋਡ ਨਾਲ ਤੁਸੀਂ ਵੀ ਰੀਡ ਕਰ ਸਕਦੇ ਹੋ ਤੇ ਸੇਮ ਟਾਈਮ ਕੋਡ ਜਿਹੜਾ ਉਹ ਇੰਟਰਨੈਸ਼ਨਲ ਦੇ ਮੇਨ ਕੰਪਿਊਟਰ 'ਚ ਵੀ ਅਪਲੋਡ ਹੋ ਗਿਆ।
ਠੀਕ ਹੋ ਗਿਆ।
ਤੁਸੀਂ ਜਾ ਕੇ ਉਹਦੀ ਡਿਸਕ੍ਰਿਪਸ਼ਨ ਪੜ੍ਹੀ, ਡਿਸਕ੍ਰਿਪਸ਼ਨ 'ਚ ਕਹਿ ਰਿਹਾ ਜੀ, ਡਿਸਕ੍ਰਿਪਸ਼ਨ 'ਚ ਪੈ ਰਿਹਾ ਹੈ ਕਿ ਪੈਸੇਂਜਰ ਆਪਰੇਟਰ ਦਾ ਫਾਲਟ ਨੇ, ਇੱਕ ਦੋ ਐਕਟਿਵ ਕੋਡ ਨੇ, ਇੱਕ ਦੋ ਪੈਸਿਵ ਕੋਡ ਨੇ, ਪਰ ਉਹਨਾਂ ਦੀ ਪੂਰੀ ਇਨਫੋਰਮੇਸ਼ਨ ਨਹੀਂ ਆਈ।
ਠੀਕ ਹੋ ਗਿਆ।
ਹੁਣ ਇਹ ਇਨਫੋਰਮੇਸ਼ਨ ਜਿਹੜੀ ਆ, ਉਹ ਸਾਡੇ ਇੰਟਰਨੈਸ਼ਨਲ ਦੇ ਮੇਨ ਕੰਪਿਊਟਰ ਚਲੇ ਗਈ। ਅੱਛਾ। ਤੁਸੀਂ ਸਾਨੂੰ ਕਾਲ ਕੀਤਾ, ਮੈਂ ਕੰਪਿਊਟਰ ਤੇ ਗਿਆ, ਮੈਂ ਕੰਪਿਊਟਰ ਜਾ ਕੇ ਤੁਹਾਨੂੰ ਦੱਸ ਸਕਦਾ, ਭਾਈ ਜਿਹੜੇ ਕੋਡ ਆਏ ਨੇ, ਇਹ ਟਰਾਂਸਮਿਸ਼ਨ ਦੇ ਕੋਡ ਆ, ਇਹ ਇੰਜਨ ਦੇ ਕੋਡ ਆ, ਇਹ APU ਦੇ ਕੋਡ, ਸੌਰੀ, ਆਪਣਾ DPF ਦੇ ਕੋਡ ਨੇ।
ਠੀਕ ਹੋ ਗਿਆ।
ਕਿਆ ਇਹ ਕੋਡ ਕੋਈ ਛੋਟੇ ਕੋਡ ਨੇ ਜਿਹਦੇ ਨਾਲ ਟਰੱਕ ਚਲਾਉਂਦੇ ਰਹੋ, ਕੋਈ ਟੈਨਸ਼ਨ ਨਹੀਂ, ਜਾਂ ਇਹ ਵੱਡੇ ਕੋਡ ਨੇ ਕਿ ਤੁਸੀਂ ਇੰਟਰਨੈਸ਼ਨਲ ਕੋਲ ਜਾਣਾ ਜਾਣਾ।
ਯਾਨੀ ਮਰਜ਼ ਡਾਇਗਨੋਜ਼ ਹੋ ਜਾਏਗਾ ਰੋਡ ਦੇ ਉੱਤੇ ਹੀ, ਪਤਾ ਚੱਲ ਜਾਏਗਾ ਕਿ ਇਹਦੇ ਟਰੱਕ 'ਚ ਬਿਮਾਰੀ ਕੀ ਹੈ, ਮਸਲਾ ਕੀ ਹੈ, ਤੇ ਹੁਣ ਕਿਹੜੇ ਡਾਕਟਰ ਕੋਲ ਲੈ ਕੇ ਜਾਣਾ, ਕਿਹੜੇ ਹਸਪੀਟਲ ਲੈ ਕੇ ਜਾਣਾ ਹੈ।
ਤੁਸੀਂ USA, America, Mexico, ਕਿੱਧਰ ਵੀ ਹੋ, ਤੁਸੀਂ ਇਹ ਡਾਇਗਨੋਸ ਕਨੈਕਟ ਕਰਨਾ, ਨਾਲ ਸਾਨੂੰ ਕਾਲ ਲਾ ਦੇਣੀ ਹੈ, ਤੁਹਾਨੂੰ ਰਾਈਟ ਅਵੇ ਦੱਸ ਦਾਂਗੇ ਕਿ ਭਾਈ ਤੁਹਾਡੇ ਟਰੱਕ ਨਾਲ ਕੀ ਚਾਹੀਦਾ, ਕਿਉਂਕਿ ਅਸੀਂ ਸਾਲ ਦੀ ਵਾਰੰਟੀ ਤੇ ਦੇ ਹੀ ਰਹੇ ਹਾਂ, ਜਿਹਦੇ ਵਿੱਚ ਮੋਸਟਲੀ ਕੰਪੋਨੈਂਟ ਕਵਰ ਨੇ।
ਠੀਕ ਹੋ ਗਿਆ।
ਠੀਕ ਹੈ ਨਾ? ਹੁਣ ਮੇਰਾ ਖਿਆਲ ਆਪਾਂ ਅੱਗੇ ਕੰਪਿਊਟਰ ਜਾ ਕੇ ਬਹਿ ਕੇ ਹੁਣ ਇਹਦੀ ਐਕਸਪਲੇਨੇਸ਼ਨ ਕਰੀਏ ਜਿਹੜਾ ਆਪਾਂ ਟਰੱਕ ਨੂੰ ਔਨ ਬੋਰਡ ਕੀਤਾ।
ਅੱਗੇ ਚੱਲਦੇ ਆਂ ਕੰਪਿਊਟਰ। ਇਹ ਦੱਸੋ ਕਿ ਇਹ ਚਲੋ ਪੁਰਜ਼ਾ ਤੇ ਇੱਥੇ ਛੋਟਾ ਜਿਹਾ ਮਸ਼ੀਨ ਸੀ, ਤੁਸੀਂ ਇੱਥੇ ਲਾ ਦਿੱਤੀ ਟਰੱਕ ਨਾਲ, ਤੇ ਇਹ ਕੋਈ ਐਪ ਹੈ ਜਿਹੜੀ ਡਾਊਨਲੋਡ ਕਰਨੀ ਪੈਣੀ ਹੈ ਕਸਟਮਰ ਨੂੰ, ਕੀ ਕਰਨਾ ਪੈਣਾ? ਜ਼ਰਾ ਇਹਦੇ ਬਾਰੇ ਵਜ਼ਾਹਤ
ਇਹਦਾ ਨਾਂ ਹੈ ਡਿਸਪਲੇ ਲਿੰਕ। ਇਹ ਐਪ ਤੁਹਾਨੂੰ ਡਾਊਨਲੋਡ ਕਰਨੀ ਪੈਣੀ ਹੈ। ਇਹ ਜਿਹੜੀ ਡਿਸਪਲੇ ਲਿੰਕ ਦੀ ਐਪ ਹੈ, ਇਹ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇਗੀ। ਜੇ ਤੁਸੀਂ ਇਹਦੇ ਨਾਲ ਕੋਈ ਵੀ ਹੋਰ ਟਰੱਕ ਕਰ ਸਕਦੇ ਹੋ। ਫਾਰ ਐਗਜ਼ਾਮਪਲ, ਤੁਸੀਂ ਇਹਦੇ ਦੇਖੋ ਨਾ, ਦੋ ਤਰੀਕੇ ਨੇ। ਇਹ ਵਾਲਾ ਪੋਰਟ ਜਿਹੜਾ ਹੈ, ਇਹ ਤੁਸੀਂ ਫਰੇਟਲਾਈਨਰ ਵੀ ਲਾ ਸਕਦੇ ਹੋ, ਕੈਨਵਰਥ 'ਚ ਲਾ ਸਕਦੇ ਹੋ, ਇਹ ਜਿਹੜਾ ਵੋਲਵੋ 'ਚ ਵੀ ਲਾ ਸਕਦੇ ਹੋ। ਅੱਛਾ। ਤੁਸੀਂ ਜਿਹੜੇ ਉਹਦੇ ਕੋਡ ਨੇ, ਉਹ ਸਟੱਡੀ ਵੀ ਕਰ ਸਕਦੇ ਹੋ, ਪਰ ਉਹ ਕੋਡ ਜਿਹੜੇ ਜੈਨਰਿਕ ਕੋਡ ਹੋਣਗੇ।
ਠੀਕ ਹੋ ਗਿਆ।
ਜਦੋਂ ਇਹ ਅਪਲੋਡ ਹੋ ਜਾਏਗੀ ਸਾਡੇ ਕੰਪਿਊਟਰ 'ਚ, ਜਿਹੜਾ ਮੇਨ ਕੰਪਿਊਟਰ ਆ ਇੰਟਰਨੈਸ਼ਨਲ ਦਾ, ਫਿਰ ਉਹ ਇਨਫੋਰਮੇਸ਼ਨ ਸਾਡੇ ਕੋਲ ਉਹ ਹੋਏਗੀ ਜਿਹੜੀ unique to that particular model ਤੇ ਫੁੱਲ ਡਿਸਕ੍ਰਿਪਸ਼ਨ।
ਠੀਕ ਹੋ ਗਿਆ।
ਈਵਨ ਜੇ ਤੁਸੀਂ ਕਹੋਗੇ, "ਯਾਰ, ਮੈਨੂੰ ਪਾਰਟ ਕਿਹੜਾ ਚਾਹੀਦਾ," ਅਸੀਂ ਤੁਹਾਨੂੰ ਇਹ ਵੀ ਦੱਸ ਸਕਦੇ ਹਾਂ ਕਿ ਇਹਦੇ 'ਚ ਕਿਹੜੇ ਕਿਹੜੇ ਪਾਰਟ ਇਨਵੋਲਵ ਨੇ। ਈਵਨ ਇਹ ਵੀ ਦੱਸ ਸਕਦੇ ਹਾਂ ਉਹਦੀ ਲੇਬਰ ਕਿੰਨੀ ਆ, ਉਹ ਵਾਰੰਟੀ 'ਚ ਹੈਗਾ ਜਾਂ ਨਹੀਂ ਹੈਗਾ। ਇਹ ਇਨਫੋਰਮੇਸ਼ਨ ਜਿਹੜੀ ਹੈ ਨਾ, ਇਹ ਬਹੁਤ ਯੂਨੀਕ ਇਨਫੋਰਮੇਸ਼ਨ ਹੈ, ਜਿਹੜਾ USA truck sale ਜਿਹੜਾ ਡੀਲਰ ਆ ਇੰਟਰਨੈਸ਼ਨਲ ਦਾ, ਉਹਦੇ ਕੋਲ ਇਹ ਇਨਫੋਰਮੇਸ਼ਨ ਅਵੇਲੇਬਲ ਆ ਤੁਹਾਡੇ ਸਿਸਟਮ 'ਚ ਜਦੋਂ ਤੁਸੀਂ ਟਰੱਕ ਲੈ ਕੇ ਜਾ ਰਹੇ ਹੋ। ਇਹ ਚੀਜ਼ਾਂ ਪਹਿਲਾਂ ਅਸੀਂ ਪਬਲਿਕ ਨਹੀਂ ਕਰ ਸਕਦੇ ਸੀ। USA truck sale ਪਹਿਲਾ ਇਹ ਹਿਸਟਰੀ ਬਣਾਉਣ ਜਾ ਰਿਹਾ ਕਿ ਪਬਲਿਕਲੀ ਕਸਟਮਰ ਨੂੰ ਦੇ ਦੇਗਾ ਤਾਂ ਕਿ ਕਸਟਮਰ ਕੋਲ ਪੂਰਾ ਕੰਟਰੋਲ ਹੋ ਇਨਫੋਰਮੇਸ਼ਨ ਦਾ। ਔਨ ਰੋਡ ਡਾਇਗਨੋਸਟਿਕ ਟੂਲ ਜਿਹੜਾ ਲਿੰਕ ਹੋਏਗਾ ਮੇਨ ਕੰਪਿਊਟਰ ਨਾਲ ਇੰਟਰਨੈਸ਼ਨਲ ਦੇ।
ਯਾਨੀ ਬਜਾਏ ਕਿ ਛੋਟੇ ਜਿਹੇ ਮਸਲੇ ਕਿਤੇ ਟੋਇੰਗ ਕਰਨਾ ਪਵੇ ਜਾਂ ਕੋਈ ਹੋਰ ਮਸਲਾ ਹੋਵੇ, ਉੱਥੇ ਬਹਿ ਕੇ ਪਹਿਲੇ ਡਾਇਗਨੋਜ਼ ਕਰੋ ਕਿ ਇਹਦਾ ਪ੍ਰੋਬਲਮ ਕੀ ਹੈ, ਮਰਜ਼ ਕੀ ਹੈ।
ਮਰਜ਼ ਕੀ ਹੈ। ਇਹ ਤੁਸੀਂ ਛੋਟਾ ਕੰਮ ਆ ਤਾਂ ਤੁਸੀਂ ਸਪੀਡ ਕੋ ਲਵ ਤੇ ਲੈ ਕੇ ਜਾ ਸਕਦੇ ਹੋ, ਕਿਉਂਕਿ ਤੁਹਾਨੂੰ ਪਤਾ ਛੋਟੇ ਕੰਮ ਉਹਨਾਂ ਕੋਲ ਕਵਰ ਨੇ, ਵਾਰੰਟੀ 'ਚ ਕਵਰ ਨੇ। ਜੇ ਕੋਈ ਵੱਡਾ ਕੰਮ ਆ ਤੇ ਤੁਸੀਂ ਲੈ ਕੇ ਜਾ ਸਕਦੇ ਹੋ ਆਪਣਾ ਇੰਟਰਨੈਸ਼ਨਲ ਕੋਲ। ਹੁਣ ਜਿਹੜੀ ਨਵੀਂ ਵਾਰੰਟੀ ਆਈ ਆ, ਜਿਹੜੀ ਫੈਬਰਰੀ 2 ਨੂੰ ਔਨ ਕੀਤੀ ਆ, ਉਹਦੇ 'ਚ ਹੁਣ ਜਿਹੜਾ ਟੋਇੰਗ ਸੀ 550 ਡਾਲਰ ਦੀ, ਉਹਨੂੰ ਇਨਕਰੀਜ਼ ਕਰਕੇ 1100 ਡਾਲਰ ਕਰ ਦਿੱਤਾ ਗਿਆ।
ਅੱਛਾ, ਜਿਹੜੀ ਉਹ ਐਪ ਹੈ, ਉਹ ਫ੍ਰੀਲੀ ਯਾਨੀ ਡਾਊਨਲੋਡ ਹੋ ਜਾਏਗੀ, ਉਹਦੇ ਕੋਈ ਚਾਰਜਿਸ ਨੇ?
ਨਹੀਂ, ਨਹੀਂ, ਉਹਦੇ ਕੋਈ ਚਾਰਜ ਨਹੀਂ ਹੈ। ਇਹ ਜਿਹੜਾ ਟੂਲ ਹੁੰਦਾ, ਇਹਨੂੰ ਕਹਿੰਦੇ ਬਲੂ ਲਿੰਕ, ਇਹਦੇ ਪੈਸੇ ਹੁੰਦੇ ਨੇ। ਅੱਛਾ। ਇਹ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਤੁਹਾਡੀ ਸੇਲ ਦੇ ਅੰਦਰ ਤੁਹਾਨੂੰ ਫ੍ਰੀ ਦਈਏ, ਯਾਨੀ ਉਹਦੀ ਪ੍ਰਾਈਸ ਇਹਦੇ ਅੰਦਰ ਤੁਹਾਨੂੰ ਚਾਰਜ ਨਾ ਕਰੀਏ। ਉਹਦਾ ਸਾਡਾ ਗੱਲਬਾਤ ਚੱਲ ਰਹੀ ਹੈ, ਪਰ ਆਲਰੇਡੀ ਨਿਊਜ਼ ਅਸੀਂ ਅਨਾਉਂਸ ਕਰ ਦਿੱਤਾ ਹੈ ਕਿ ਜਿੱਦਾਂ ਵੀ ਤੁਸੀਂ ਟਰੱਕ ਲਓਗੇ, ਨਾਲ ਇਹ ਤੁਹਾਨੂੰ ਇੱਕ ਔਨ ਬੋਰਡ ਟੂਲ ਅਸੀਂ ਦੇਵਾਂਗੇ, ਐਪ ਡਾਊਨਲੋਡ ਕਰਕੇ ਦੇਵਾਂਗੇ, ਤੁਹਾਡੇ ਵਾਸਤੇ ਸਿੱਧਾ ਹੋ ਜਾਏ, ਈਜ਼ੀ ਹੋ ਜਾਏ ਕੰਮ। ਮੈਂ ਤਾਂ ਕਹਿੰਦਾ ਅਲੀ ਭਾਈ, ਹੁਣ ਜਾ ਕੇ ਕੰਪਿਊਟਰ ਦਿਖਾ ਦਈਏ।
ਤੁਸੀਂ ਇਹ ਦਿਖਾ ਦਿੱਤਾ ਹੈ, ਹੁਣ ਡੈਮੋ ਮਜ਼ੀਦ ਜਾ ਕੇ ਸਿਸਟਮ ਦਾ ਡੈਮੋ ਦਿਆਂਗੇ।
ਜੀ, ਬਿਲਕੁਲ।
ਚਲੋ ਜੀ, ਅੱਗੇ ਚੱਲਦੇ ਹਾਂ, ਹੁਣ ਆਫਿਸ ਜਾਂਦੇ ਹਾਂ, ਉੱਥੇ ਸਿਸਟਮ ਤੇ ਵੇਖਦੇ ਹਾਂ ਕਿ ਅੱਗੇ ਇਹਦੀ ਡੈਮੋ ਕੀ ਹੈ, ਕਿਸ ਤਰ੍ਹਾਂ ਯਾਨੀ ਮਰਜ਼ ਡਾਇਗਨੋਜ਼ ਹੋਏਗਾ, ਕਿਵੇਂ ਫਿਰ ਉਹਦਾ ਇਲਾਜ ਹੋਏਗਾ, ਕਿਸ ਤਰ੍ਹਾਂ ਹੋਏਗਾ, ਸਾਰੀ ਡਿਟੇਲ ਹੁਣ ਅਸੀਂ ਆਫਿਸ ਚੱਲ ਕੇ ਦੇਖਦੇ ਹਾਂ। ਆਓ ਸ਼ਾਹ ਜੀ।
Thank you ਜੀ।
ਡੈਮੋ ਵੇਖਿਆ ਹੈ ਟਰੱਕ ਦੇ ਨਾਲ ਖੜੇ ਹੋ ਕੇ ਕਿ ਕਿਵੇਂ ਇਹਨੂੰ ਇੰਸਟਾਲ ਕਰਨਾ ਹੈ, ਕਿਵੇਂ ਲਾਣਾ ਹੈ। ਹੁਣ ਅਸੀਂ ਚੱਲਾਂਗੇ ਆਫਿਸ ਦੇ ਅੰਦਰ। ਉਹ ਆ ਗਏ ਨੇ ਸ਼ਾਹ ਜੀ ਨਾਲ, ਤੇ ਆਫਿਸ ਵੇਖਦੇ ਹਾਂ ਕਿ ਸਿਸਟਮ ਤੇ ਕਿਸ ਤਰ੍ਹਾਂ ਇਹ ਵਰਕ ਕਰਦਾ ਹੈ ਸਿਸਟਮ ਇਹ।
ਜੀ, ਹੁਣ ਇਹਦੇ ਜਾ ਕੇ ਨਾ ਅਸੀਂ, ਅੱਛਾ, ਜਿਹੜਾ ਸਰਵਿਸ ਡਾਇਗਨੋਸਟਿਕ ਜਿਹੜਾ ਕੰਪਿਊਟਰ ਆ, ਇੰਟਰਨੈਸ਼ਨਲ ਦਾ ਜਿਹੜਾ ਮੇਨ ਫਰੇਮ ਆ, ਅੱਛਾ, ਉਹਦੇ ਚ ਜਾ ਕੇ ਹੁਣ ਅਸੀਂ ਚੈੱਕ ਕਰਦੇ ਹਾਂ ਕਿ ਉਹਦੇ ਚ ਕੀ ਕੀ ਕੋਡ ਆਏ ਨੇ। ਅੱਛਾ। ਜੀ।
ਠੀਕ ਹੋ ਗਿਆ। ਹੁਣ ਇਹ ਅਸੀਂ ਆਫਿਸ ਪਹੁੰਚ ਗਏ ਹਾਂ, ਦੇਖਦੇ ਹਾਂ ਕਿ ਸ਼ਾਹ ਜੀ ਸਿਸਟਮ ਤੇ ਕੀ ਸਾਨੂੰ ਦਿਖਾਉਂਦੇ ਨੇ। ਇਹ ਤੁਸੀਂ ਇੱਧਰ ਆ ਜਾਓ, ਕਿਉਂਕਿ ਅਸੀਂ ਕੈਮਰਾਮੈਨ ਵੀ ਆਪ ਕਰ ਰਹੇ ਹਾਂ ਤੇ ਨਾਲ ਇਹ ਚੱਲਦਾ ਰਹੇਗਾ। ਤੁਸੀਂ ਸਿਸਟਮ ਵੇਖੋ, ਹਾਲੇ ਤੇ ਬਲੈਂਕ ਸਕਰੀਨ ਹੈ, ਤੇ ਦੇਖਦੇ ਹਾਂ।
1061। ਜੀ, ਜਿਹੜਾ ਅਸੀਂ ਟਰੱਕ ਦੇਖ ਕੇ ਆਏ ਹਾਂ, ਉਹਦਾ ਨਾਂ ਹੈ ਜੀ 1061।
ਉਹਦਾ ਸਟਾਕ ਨੰਬਰ ਹੈ, ਬਿਲਕੁਲ ਉਹੀ ਨਾਂ ਹੈ, ਉਹੀ ਨੰਬਰ ਹੈ।
ਇਹਦਾ ਨਾਂ ਹੈ 1, 2, 3, 4, 5, 6, 7, 8। ਇਹ ਇਹਦਾ ਵਿਨ ਨੰਬਰ ਹੈ, ਅਸੀਂ ਵਿਨ ਨੰਬਰ ਚੱਕ ਲਿਆ, ਲਾਸਟ 8। ਹੁਣ ਅਸੀਂ ਚਲੇ ਗਏ ਇੰਟਰਨੈਸ਼ਨਲ ਦੇ ਕੰਪਿਊਟਰ 'ਚ। ਜੀ, ਅਸੀਂ ਹੁਣ ਉਹਦਾ ਜਿਹੜਾ ਇਨਫੋਰਮੇਸ਼ਨ ਆ, ਉਹ ਲੌਗ ਇਨ ਕਰ ਲਈ ਆ। ਇਹ ਦੇਖੋ ਜੀ, ਔਨ ਬੋਰਡ ਟੂਲ 'ਚ ਆ ਗਈ ਆ। ਹੁਣ ਇਹਦੇ 'ਚ ਜਿਹੜੇ ਨੇ ਇਨਐਕਟਿਵ ਕੋਡ 4 ਨੇ, ਐਕਟਿਵ ਕੋਡ 0 ਆ। ਤੇ ਅਸੀਂ ਜਾ ਕੇ ਦੇਖ ਵੀ ਸਕਦੇ ਹਾਂ ਕਿ ਕਿਹੜੇ ਕਿਹੜੇ ਕੋਡ ਨੇ। ਤੇ ਹੁਣ ਅਸੀਂ ਬੇਸਿਕਲੀ ਆਪਣਾ ਆਈਡੀ ਚੈੱਕ ਕਰ ਰਹੇ ਹਾਂ ਸਿਸਟਮ ਵਿੱਚ ਕਿ ਜਿਹੜਾ ਟਰੱਕ ਆ, ਉਹਦੇ 'ਚ ਸਵਿਚ ਪੈਕ ਕਿਹੜਾ ਲੱਗਾ, ਲਾਸਟ ਕਮਿਊਨੀਕੇਸ਼ਨ ਇੱਕ ਰੇਡੀਓ ਦਾ ਕੋਡ ਆ ਰਿਹਾ ਤੇ ਇੱਕ ECM ਦਾ ਕੋਡ ਆ ਰਿਹਾ। ਤੇ ਵਰਚੁਅਲੀ ਅਸੀਂ ਇਸ ਟਰੱਕ ਦੀ ਮਤਲਬ ਕੋਈ ਵੀ ਇਨਫੋਰਮੇਸ਼ਨ ਹੋਏ, ਜਿਹਦੇ 'ਚ ਅਸੀਂ ਵਾਰੰਟੀ ਦੀ ਕਵਰੇਜ ਹੋਏ, ਕਿਹੜੀ ਕਿਹੜੀ ਚੀਜ਼ ਕਵਰ ਹੈ ਵਾਰੰਟੀ 'ਚ, ਉਹਦੀ ਸਾਰੀ ਇਨਫੋਰਮੇਸ਼ਨ ਜਿਹੜੀ ਆ ਉਹ ਅਸੀਂ ਕੱਢ ਸਕਦੇ ਹਾਂ। ਸਾਨੂੰ ਵਾਰੰਟੀ ਦੀ ਇਨਫੋਰਮੇਸ਼ਨ ਵੀ ਆ ਜਾਣੀ ਆ, ਨਾਲ ਅਸੀਂ ਉਹਦੀ ਪਾਲਿਸੀ ਕਵਰੇਜ ਵੀ ਦੇਖ ਸਕਦੇ ਹਾਂ, ਉਹਦੇ ਤੇ ਕਿਹੜੀ ਕਿਹੜੀ ਪਾਲਿਸੀ ਕਵਰੇਜ ਲੱਗੀ ਆ। ਤੇ ਆਲ ਟੂਗੇਦਰ ਜਿਹੜਾ ਅਸੀਂ ਮਤਲਬ ਸਿਸਟਮ ਇੰਟਰੋਡਿਊਸ ਕਰ ਰਹੇ ਹਾਂ ਹੁਣ ਕਿ ਕਸਟਮਰ ਜਿਹੜਾ ਹੈ ਉਹ ਆਪਣਾ ਬੈਠਾ ਹੋਏਗਾ ਟਰੱਕ 'ਚ, ਮਿਡਲ ਆਫ ਐਰੀਜ਼ੋਨਾ, ਅਸੀਂ ਬੈਠੇ ਹਾਂ ਬੇਕਰਫੀਲਡ। ਅਸੀਂ ਬੇਕਰਫੀਲਡ ਬਹਿ ਕੇ ਉਹਦਾ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਕਸਟਮਰ ਨਾਲ ਡਿਸਕਸ ਕਰ ਸਕਦੇ ਹਾਂ, ਕੋਡਾਂ ਦੇ ਬਾਰੇ ਡਿਸਕਸ ਕਰ ਸਕਦੇ ਹਾਂ। ਈਵਨ ਜੇ ਕਸਟਮਰ ਨੂੰ ਇਨਫੋਰਮੇਸ਼ਨ ਚਾਹੀਦੀ ਜਿਹੜੀ ਵਾਰੰਟੀ 'ਚ ਕਵਰ ਨਹੀਂ ਆ, ਉਹ ਕਹਿੰਦਾ ਜੀ ਮੈਨੂੰ ਇੱਕ ਪਾਰਟ ਚਾਹੀਦਾ ਹੈ, ਉਹਦੀ ਪਾਰਟ ਦੀ ਈਵਨ ਅਸੀਂ ਜਾ ਕੇ ਪਿਕਚਰ ਵੀ ਭੇਜ ਸਕਦੇ ਹਾਂ, ਇੰਸਟਾਲੇਸ਼ਨ ਦੀ ਪਿਕਚਰ ਵੀ ਭੇਜ ਸਕਦੇ ਹਾਂ, ਜਾਂ ਅਸੀਂ ਗਾਈਡ ਕਰ ਸਕਦੇ ਹਾਂ ਕਿ ਕਿਹੜੇ ਕੋਲ ਜਾਣਾ ਚਾਹੀਦਾ, ਤੁਸੀਂ ਕਿਹੜੇ ਇੰਟਰਨੈਸ਼ਨਲ ਲੋਕੇਸ਼ਨ ਤੇ। ਜੇ ਬਹੁਤ ਵਾਰੀ ਇਦਾਂ ਦੀ ਗੱਲ ਹੁੰਦੀ ਹੈ ਜੀ, ਪਾਰਟਸ ਐਕਸਪੈਂਸਿਵ ਨੇ। ਪਾਰਟ ਕਿੱਦਾਂ ਐਕਸਪੈਂਸਿਵ ਨੇ? ਕਿਆ ਤੁਸੀਂ ਪਾਰਟ ਖਰੀਦੇ ਨੇ? ਦੇਖੋ ਜੀ, ਜਿਹੜੇ ਟਰੱਕ ਦੇ 70% ਪਾਰਟ ਨੇ, ਉਹ ਤੇ ਸਭ ਦੇ ਸੇਮ ਹੀ ਨੇ। ਬ੍ਰੇਕਾਂ ਵੀ ਸੇਮ ਨੇ, ਇੰਟਰਚੇਂਜੇਬਲ ਨੇ, ਏਅਰ ਬੈਗ ਵੀ ਸੇਮ ਨੇ, ਸ਼ੌਕਰ ਵੀ ਸੇਮ ਨੇ, ਕਮਾਨੀਆਂ ਵੀ ਸੇਮ ਨੇ। ਡਿਫਰੈਂਸ ਆਂਦਾ ਇੰਜਨ ਦੇ ਉੱਤੇ, ਟਰਾਂਸਮਿਸ਼ਨ ਦੇ ਉੱਤੇ। ਟਰਾਂਸਮਿਸ਼ਨ ਵੀ ਮੋਸਟਲੀ ਸੇਮ ਹੀ ਹੁੰਦਾ, ਈਟਨ ਦਾ ਹੁੰਦਾ।
ਨਹੀਂ, ਪਾਰਟਸ ਜਿਹੜੇ ਨੇ, ਪਾਰਟਸ, ਯਾਨੀ ਤੁਸੀਂ ਇਹ ਵੀ ਦੱਸ ਸਕੋਗੇ ਕਿ ਪਾਰਟਸ ਕਿੱਥੇ ਤੁਹਾਨੂੰ ਅਵੇਲੇਬਲ ਹੈ, ਕਿੱਥੇ ਨਹੀਂ, ਉਹ ਵੀ ਪੂਰਾ?
ਅਸੀਂ ਈਵਨ ਪਾਰਟ ਦਾ ਤੁਹਾਨੂੰ ਨੰਬਰ ਵੀ ਦੇ ਸਕਦੇ ਹਾਂ, ਕਿਹੜਾ ਪਾਰਟ ਦਾ ਨੰਬਰ ਹੈ। ਜੇ ਤੁਸੀਂ ਈਬੇ ਤੇ ਬਾਏ ਕਰਨਾ, ਈਬੇ ਤੇ ਬਾਏ ਕਰ ਲਓ। ਅੱਛਾ। ਜੀ, ਮਤਲਬ ਹੋਲ ਆਈਡੀਆ is ਕਿ ਜਿਹੜਾ ਮੈਂ ਬਾਰ-ਬਾਰ ਯੂਜ਼ ਕਰ ਰਿਹਾ ਕਿ USA truck sale ਜਿਹੜਾ ਹਿਸਟਰੀ ਬਣਾ ਰਿਹਾ, ਉਹ ਹਿਸਟਰੀ ਬਣਾਉਣ ਦੀ ਟੋਟਲ ਇਹ ਰੀਜ਼ਨ ਹੈ ਕਿ ਔਨ the ਗੋ ਜਿਹੜੇ ਡਾਇਗਨੋਸਟਿਕ ਟੂਲ ਨੇ, ਉਹ ਕਸਟਮਰ ਕੋਲ ਵੀ ਅਵੇਲੇਬਲ ਨੇ, ਡਰਾਈਵਰ ਕੋਲ ਵੀ ਅਵੇਲੇਬਲ ਨੇ, ਤੇ ਜੇ ਉਹਨਾਂ ਦਾ ਤੁਸੀਂ ਡੀਪਲੀ ਇਨਫੋਰਮੇਸ਼ਨ ਲੈਣੀ ਹੈ ਤੇ ਉਹ USA truck sale ਕੋਲ ਵੀ ਇਨਫੋਰਮੇਸ਼ਨ ਅਵੇਲੇਬਲ ਆ। ਜੇ ਕਿਸੇ ਵੀ ਇੰਟਰਨੈਸ਼ਨਲ ਤੇ ਜਾਓਗੇ, ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ ਅਸੀਂ ਔਨ ਬੋਰਡ ਡਾਇਗਨੋਸਟਿਕ ਕਰ ਲਈ ਆ, ਕੰਪਿਊਟਰ 'ਚ ਆਲਰੇਡੀ ਸਾਰੇ ਕੋਡ ਆ ਗਏ ਨੇ, ਇਹ ਵਾਰੰਟੀ 'ਚ ਹੈਗੇ, ਤੁਸੀਂ ਮੈਨੂੰ ਦੱਸੋ ਹੁਣ ਕਿੰਨਾ ਟਾਈਮ ਲੱਗੇਗਾ, ਮੈਂ ਟਰੱਕ ਲਿਆਵਾਂ?
ਯਾਨੀ ਤੇ ਦੇਖੋ, ਇਹ ਤਾਂ ਟਾਈਮ ਬਚ ਜਾਏਗਾ, ਕੋਈ ਬਹਿਸ ਨਹੀਂ ਕਰਨੀ, ਕੋਈ ਹੋਰ ਉਹਨਾਂ ਦੀ ਤਰਫੋਂ ਵੀ ਕੋਈ ਰੈਜ਼ਿਸਟੈਂਸ ਨਹੀਂ ਹੋਣੀ। ਆਲਰੇਡੀ ਤੁਸੀਂ ਡਾਇਗਨੋਸ ਕਰਕੇ ਚਲੇ ਗਏ ਹੋ ਕਿ ਇਹੀ ਪ੍ਰੋਬਲਮ ਹੈ, ਇਹਨੂੰ ਹੀ ਤੁਸੀਂ ਸਾਲਵ ਕਰਨਾ ਹੈ।
ਜੀ ਬਿਲਕੁਲ, ਜੀ ਬਿਲਕੁਲ। ਫਰਦਰ ਇਹ ਕਿ ਮੈਂ ਮਕੈਨਿਕ ਨਹੀਂ ਹੈਗਾ। ਮੈਂ ਹੁਣ ਮਕੈਨਿਕ ਦੀ ਸਕਿੱਲ ਹੋਰ ਨੇ, ਜਿਵੇਂ ਕੋਈ ਕੋਡ ਹੁੰਦੇ ਨੇ ਜਿਹੜੇ ਕੰਪਲਿਕੇਟਡ ਹੁੰਦੇ ਨੇ, ਉਹ ਤਿੰਨ ਚਾਰ ਚੀਜ਼ਾਂ ਨੂੰ ਰੈਜ਼ੋਲੂਸ਼ਨ ਕਰਕੇ ਉਹਦਾ ਕੋਡ ਹੁੰਦਾ, ਪਰ ਐਟਲੀਸਟ ਜਿਹੜੀ ਬਿਗਨਿੰਗ ਇਨਫੋਰਮੇਸ਼ਨ ਆ, ਉਹ ਸਾਰੀ ਸਾਡੇ ਕੋਲ ਅਵੇਲੇਬਲ ਆ USA truck sale ਕੋਲ, ਜਿਹੜਾ ਇੰਟਰਨੈਸ਼ਨਲ ਦਾ ਡੀਲਰ ਆ। ਹੁਣ ਇੰਟਰਨੈਸ਼ਨਲ ਡੀਲਰ ਹੋਣ ਦਾ ਸਭ ਤੋਂ ਵੱਡਾ ਫਾਇਦਾ ਇਹੀ ਆ ਕਿ ਅਸੀਂ ਉਹ ਜਿਹੜਾ ਬਲੂ ਲਿੰਕ ਆ, ਜਿਹੜਾ ਮੈਜਿਕ ਲਿੰਕ ਆ, ਉਹ ਅਸੀਂ ਕਸਟਮਰ ਨੂੰ ਦੇ ਦਿੱਤਾ, ਕਸਟਮਰ ਆਪ ਵੀ ਪੜ੍ਹ ਸਕਦਾ ਹੈ ਤੇ ਨਾਲ ਜਦੋਂ ਐਪਲੀਕੇਸ਼ਨ ਉਹਦੀ ਜਿਹੜੀ ਆ ਇਨਫੋਰਮੇਸ਼ਨ ਅਪਲੋਡ ਕਰੇਗਾ ਸਿਸਟਮ 'ਚ, ਤੇ ਅਸੀਂ ਵੀ ਇਧਰੋਂ ਪੜ੍ਹ ਕੇ ਉਹਨੂੰ ਪੂਰਾ ਗਾਈਡ ਕਰ ਸਕਦੇ ਹਾਂ ਕਸਟਮਰ
ਯਾਨੀ ਹੁਣ ਜਿਹੜਾ ਟਰੱਕਰ ਵੀਰ ਨੇ ਸਾਡੇ, ਉਹ ਰੋਡ ਤੇ ਸਟਕ ਨਹੀਂ ਹੋਣਗੇ ਕਿ ਇਹ ਚੀਜ਼ ਸਮਝ ਨਹੀਂ ਆ ਰਹੀ, ਕਿੱਥੋਂ ਮਕੈਨਿਕ ਲੱਭੋ, ਕਿੱਥੋਂ ਟੋਇੰਗ।
ਦੇਖੋ, ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਇੱਕ ਕਸਟਮਰ ਨੇ ਫੋਨ ਕੀਤਾ, ਕਹਿੰਦਾ, "ਭਾਜੀ, ਇਹਦੇ 'ਚ ਟਰੱਕ 'ਚ ਲਾਈਟ ਆ ਗਈ ਆ, ਇੰਜਨ ਲਾਈਟ ਆ ਗਈ ਆ।" ਮੈਂ ਕਿਹਾ, "ਠੀਕ ਆ।" ਮੈਂ ਕਿਹਾ, "ਇਹ ਵਾਰੰਟੀ 'ਚ ਕਵਰ ਆ?" "ਜੀ, ਕਵਰ ਆ, ਪਰ ਭਾਜੀ ਮੇਰੇ ਕੋਲ ਟਾਈਮ ਨਹੀਂ ਹੈਗਾ।" ਮੈਂ ਕਿਹਾ, "ਟਾਈਮ ਤੇ ਕੋਈ ਚੱਕਰ ਨਹੀਂ, ਪਰ ਚੈੱਕ ਤੇ ਕਰਾ ਲਓ।" ਉਹਨੇ ਚੈੱਕ ਕਰਾਇਆ ਤੇ ਉਹਦਾ AC ਦਾ ਕੋਡ ਸੀਗਾ। ਉਹ ਮਤਲਬ ਮਾਈਨਰ ਕੋਡ ਆ, ਉਹਦੇ ਨਾਲ ਕੋਈ ਵੱਡਾ ਪ੍ਰੋਬਲਮ ਨਹੀਂ ਸੀਗਾ। ਤੇ ਮਕੈਨਿਕ ਨੇ ਉਹਨੇ ਇਹੀ ਕਿਹਾ ਕਿ ਭਾਈ, ਜੇ ਤੂੰ ਟਾਈਮ ਨਹੀਂ ਹੈਗਾ ਤੇਰੇ ਕੋਲ, ਲੋਡ ਲੱਗਾ, ਤੂੰ ਚਲਾਉਂਦਾ ਰਹਿ, ਜਦੋਂ ਲੋਡ ਲਾਹ ਦੇ, ਉਹਦੇ ਬਾਅਦ ਤੂੰ ਆ ਕੇ ਇਹਨੂੰ ਕਿਸੇ ਵੀ ਇੰਟਰਨੈਸ਼ਨਲ ਡੀਲਰਸ਼ਿਪ ਤੇ ਠੀਕ ਕਰਾ ਲਈਂ। ਉਹੀ ਇਨਫੋਰਮੇਸ਼ਨ ਜਿਹੜੀ ਉਹਨੂੰ ਜਾਣਾ ਪਿਆ ਇੰਟਰਨੈਸ਼ਨਲ ਦੇ ਲੋਕੇਸ਼ਨ ਤੇ, ਤੇ ਨਾਲ ਉਹਨੇ ਆਫ ਕੋਰਸ ਜਿਹੜਾ ਲਾਈਨ ਇੱਕ ਅਪਾਇੰਟਮੈਂਟ ਨਹੀਂ ਬਣਾਈ ਸੀ ਤੇ ਉਹਦੇ 'ਚ ਵੇਟ ਵੀ ਕਰਨਾ ਪਿਆ। ਉਹ ਇਨਫੋਰਮੇਸ਼ਨ ਮੋਸਟਲੀ ਜਿਹੜੀ ਆ ਸਾਡੇ ਕੋਲ ਅਵੇਲੇਬਲ ਹੋ ਜਾਣੀ ਆ। ਉਹ ਇਨਫੋਰਮੇਸ਼ਨ ਦੀ ਵਜ੍ਹਾ ਤੋਂ ਜਿਹੜਾ ਡੀਲਰ ਹੈ ਜਾਂ ਅਸੀਂ ਹਾਂ, ਉਹਨੂੰ ਅਸੀਂ ਗਾਈਡ ਕਰ ਸਕਦੇ ਹਾਂ ਕਿ what is the next step to take.
ਅੱਛਾ ਜੀ, ਇੱਥੇ ਇੱਕ ਸਵਾਲ ਹੋਰ ਵੀ ਪੈਦਾ ਹੁੰਦਾ। ਹੁਣ ਜੋ ਤੁਸੀਂ ਕਿਹਾ ਕਿ ਅਪਾਇੰਟਮੈਂਟ, ਹੁਣ ਇਹ ਡਾਇਗਨੋਸ ਤੁਸੀਂ ਕਰ ਲਿੱਤਾ ਹੈ, ਪਾਰਟਸ ਦਾ ਵੀ ਪਤਾ ਚੱਲ ਗਿਆ, ਮਰਜ਼ ਦਾ ਵੀ ਪਤਾ ਚੱਲ ਗਿਆ ਹੈ, ਹੁਣ ਉੱਥੇ ਜਾ ਕੇ ਅਪਾਇੰਟਮੈਂਟ ਤਾਂ ਫਿਰ ਵੀ ਮੇਰੇ ਖਿਆਲ ਲੈਣੀ ਪੈਣੀ ਹੈ।
ਲੇਕਿਨ ਅਲੀ ਭਾਈ, ਉਹਦੇ 'ਚ ਤੁਹਾਨੂੰ ਇੱਕ ਬਿਹਤਰੀ ਆ ਜਾਂਦੀ ਹੈ ਕਿ ਤੁਹਾਨੂੰ ਪਤਾ ਹੈ ਕਿ ਕਈ ਚੀਜ਼ਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਲਵ ਤੇ ਸਪੀਡਕੋ ਤੇ ਛੋਟੀ ਮੋਟੀਆਂ ਠੀਕ ਹੋ ਜਾਂਦੀਆਂ, ਜਿਹੜੇ ਹਾਂ, ਤੁਹਾਨੂੰ ਐਗਜ਼ਿਟ ਲੈ ਕੇ ਜਾਣਾ ਨਹੀਂ ਪੈਣਾ।
ਮੇਨ ਡੀਲਰਸ਼ਿਪ ਤੇ ਨਹੀਂ ਜਾਣਾ ਪੈਣਾ। ਹਾਂ, ਹਾਂ, ਹਾਂ।
ਜਿਹੜੀ ਜਿਵੇਂ ਫਲੈਗਸਟਾਫ ਤੇ RCW ਹੈਗਾ, ਉਧਰ ਇੱਕ ਕਸਟਮਰ, ਆਪਣੇ ਕਸਟਮਰ ਹੈਗੇ ਆਪਣੇ ਭਾਜੀ, ਉਹਨਾਂ ਨੂੰ ਭੇਜਿਆ ਮੈਂ, ਉਹਨਾਂ ਕੋਲ ਉਹ ਚੀਜ਼ ਅਵੇਲੇਬਲ ਸੀ, ਜਿਹੜਾ ਵੀ ਪਾਰਟ ਸੀਗਾ, ਉਹਨਾਂ ਨੇ ਰਾਈਟ ਅਵੇ ਠੀਕ ਕਰ ਦਿੱਤਾ, ਪਰ ਉਹ ਪਾਰਟ ਅਵੇਲੇਬਲ ਸੀਗਾ। ਜੇ ਉਹ ਪਾਰਟ ਅਵੇਲੇਬਲ ਹੀ ਨਾ ਹੁੰਦਾ ਤੇ ਆਫ ਕੋਰਸ ਉਹਨਾਂ ਨੂੰ ਥੋੜਾ ਟਾਈਮ ਲੱਗਦਾ। ਪਰ ਸੇਮ ਥਿੰਗ, ਤੁਹਾਨੂੰ ਇੱਕ ਇਨੀਸ਼ੀਅਲ ਪੀਸ ਆਫ ਮਾਈਂਡ ਮਿਲ ਜਾਏਗਾ USA truck sale ਤੋਂ ਕਿ ਜਿਹੜਾ ਡਾਇਗਨੋਸ ਹੈ, A to A diagnose ਤੁਸੀਂ ਆਪ ਕਰੋਗੇ, ਸਾਡੇ ਕੋਲ ਇਨਫੋਰਮੇਸ਼ਨ ਆ ਜਾਣੀ ਹੈ ਤੇ ਅਸੀਂ ਤੁਹਾਨੂੰ ਉਹ ਫਿਜ਼ੀਕਲੀ ਦੱਸ ਸਕਦੇ ਹਾਂ ਕਿ ਇਹਦੇ 'ਚ ਕੀ ਕੋਡ ਆ, اوہ ਕੋਡ ਦਾ ਮਕਸਦ ਕੀ ਆ, ਕਿਆ ਇਹ ਕੋਡ ਕੋਈ ਜੈਨਰਿਕ ਕੋਡ ਆ।
ਹਾਂ, یا ਖਤਰਨਾਕ ਤੇ ਨਹੀਂ ਕਿ ਬਈ ਡਰਾਈਵ ਕਰਨ ਨਾਲ ਮਜ਼ੀਦ ਗੱਡੀ ਨੂੰ ਨੁਕਸਾਨ ਤਾਂ ਨਹੀਂ ਪਹੁੰਚ ਸਕਦਾ?
ਬਿਲਕੁਲ, اوہدے چ زیادہ ਟਰੱਕ ਨੂੰ ਨੁਕਸਾਨ ਤੇ ਨਹੀਂ ਪਹੁੰਚ ਸਕਦਾ ਤੇ ਉਹਦੇ ਚ ਪ੍ਰੋਗਰਾਮਿੰਗ ਚਾਹੀਦੀ ਆ ABS ਦੀ। ਕਈ ਚੀਜ਼ਾਂ ਇਸ ਤਰ੍ਹਾਂ ਨੇ ਜਿਹੜੀਆਂ ਉਹ ਬੇਸਿਕਲੀ ਕਵਰ ਹੁੰਦੀਆਂ ਨੇ ਅੰਡਰ ਰੀਕਾਲ। ਜੇ ਰੀਕਾਲ ਹੈਗੀ ਤੇ ਉਹ ਵੀ ਤਾਂ ਅਸੀਂ ਦੱਸ ਦਾਂਗੇ, ਭਾਈ ਇਹ ਤੇ ਰੀਕਾਲ ਦੀ ਚੀਜ਼ ਆ, ਤੁਸੀਂ ਇਹ ਰੀਕਾਲ ਕਰਾ ਲਓ, ਉਹਦੇ ਚ ਕਵਰ ਹੋ ਜਾਣੀ ਆ। ਜਿਵੇਂ ਹੁਣ ਤੁਸੀਂ ਕਈ ਵਾਰੀ ਆਪਣੇ ਅਸੀਂ ਤਿੰਨ ਮੇਨਟੇਨੈਂਸ ਸਰਵਿਸ ਦੇ ਰਹੇ ਹਾਂ, ਇੱਕ ਕਰਕੇ ਦੇ ਰਹੇ ਹਾਂ ਤੇ ਦੋ ਬਾਅਦ ਚ ਦੇ ਰਹੇ ਹਾਂ ਫ੍ਰੀ ਦੀ ਨਾ। ਤੇ ਕਈ ਵਾਰੀ ਆਪਣੇ ਮੁੰਡੇ ਜਾਂਦੇ ਨੇ ਡੀਲਰਸ਼ਿਪ ਤੇ, ਉਹ ਕਹਿੰਦੇ ਨਹੀਂ, ਸਾਨੂੰ ਦਿਸਦੀ ਨਹੀਂ ਇਨਫੋਰਮੇਸ਼ਨ। ਕੋਈ ਗੱਲ ਨਹੀਂ, ਅਸੀਂ ਇੱਧਰੋਂ ਕੰਪਿਊਟਰ ਤੇ ਸਕਰੀਨ ਸ਼ਾਟ ਲੈ ਕੇ ਤੈਨੂੰ ਭੇਜ ਦਾਂਗੇ ਜਾਂ ਜਿਹੜੇ ਵੀ ਡੀਲਰ ਉਹਨਾਂ ਨੂੰ ਭੇਜ ਦਾਂਗੇ ਕਿ ਭਾਈ ਇਹ ਦੇਖੋ, ਇਹਦੀ ਤੇ ਜਿਹੜੀ ਹੈ ਮੇਨਟੇਨੈਂਸ ਕਵਰ ਆ। ਤੇ ਤੁਹਾਨੂੰ ਉਹਦੇ ਨਾਲ ਮਤਲਬ ਪੰਜਾਬੀ ਜਿਹੜੀ ਆਪਣੀ ਲੈਂਗੁਏਜ ਹੈ, ਕਈ ਵਾਰੀ ਉਹ ਹਰਡਲਸ ਹੋ ਜਾਂਦੀ ਹੈ ਇੰਗਲਿਸ਼ ਵਾਲਿਆਂ ਨੂੰ।
ਹਾਂ, ਬਿਲਕੁਲ ਮੁਸ਼ਕਿਲ।
ਤੇ ਕੋਈ ਗੱਲ ਨਹੀਂ, ਅਸੀਂ ਉਹਨੂੰ ਚੈੱਕ ਕਰਕੇ ਉਹਦਾ ਸਕਰੀਨ ਸ਼ਾਟ ਕਰਾ ਕੇ ਤੁਹਾਨੂੰ ਭੇਜ ਦਾਂਗੇ, ਤੁਸੀਂ ਆਪਣਾ ਉਹਨੂੰ ਚੈੱਕ ਸ਼ੋ ਕਰਾ ਦਿਓ।
ਉਹਨਾਂ ਦੀ ਵੀ ਆਸਾਨੀ ਪੈਦਾ ਹੋ ਜਾਏਗੀ, ਕਮਿਊਨੀਕੇਸ਼ਨ ਜਿਹੜਾ ਗੈਪ ਹੈ ਉਹ ਖਤਮ ਹੋ ਜਾਏਗਾ, ਇਹਦਾ ਇਹ ਫਾਇਦਾ ਵੀ۔
ਦੇਖੋ ਨਾ ਅਲੀ ਭਾਈ, ਹੁਣ ਮੈਂ ਜਦੋਂ ਕਵਰੇਜ ਦੇਖਣੀ ਸੀ, ਸਭ ਤੋਂ ਪਹਿਲਾਂ ਵਿਨ ਨੰਬਰ ਪਾਇਆ, ਫਿਰ ਮੈਂ ਉਹਦੀ ਵਾਰੰਟੀ ਦੇ ਅੰਦਰ ਗਿਆ, ਫਿਰ ਵਾਰੰਟੀ 'ਚ ਦੇਖਿਆ ਕਿ ਇਹਦੇ 'ਚ ਵਾਰੰਟੀ ਕਵਰ ਆ। ਉਹ ਕਈ ਵਾਰੀ ਜਿਹੜੇ ਨੇ ਨਾ ਆਪਣੀ ਇੰਗਲਿਸ਼ ਜਿਹੜੀ ਇਨਫੋਰਮੇਸ਼ਨ ਆ, ਉਹ ਥੋੜੀ ਐਕਸਚੇਂਜ ਨਹੀਂ ਹੁੰਦੀ। ਕੋਈ ਗੱਲ ਨਹੀਂ, ਅਸੀਂ ਉਹਨਾਂ ਨੂੰ ਸਕਰੀਨ ਸ਼ਾਟ ਬਣਾ ਕੇ ਭੇਜ ਦਾਂਗੇ, ਭਾਈ ਇਹ ਇਹਦੇ ਪੇਜ ਤੇ ਇਹ ਵਾਰੰਟੀ ਹੈ ਤੇ ਇਹ ਇਹਦੀ ਕਵਰੇਜ ਹੈ।
ਯਾਨੀ ਇੱਕ ਬਹੁਤ ਵੱਡੀ ਅਚੀਵਮੈਂਟ ਔਰ ਬਹੁਤ ਵੱਡੀ ਇੱਕ ਆਸਾਨੀ
ਇਹ ਚੀਜ਼ ਜੀ, ਇਹ ਜਦੋਂ ਮੈਂ ਹੁੰਦਾ ਸੀ ਨਾ ਕੈਰੀਅਰ, ਮੇਰੇ ਵਾਸਤੇ ਇੱਕ ਡ੍ਰੀਮ ਸੀਗਾ ਕਿ ਇਦਾਂ ਦੀ ਕੋਈ ਚੀਜ਼ ਅਵੇਲੇਬਲ ਹੋਏ। ਤੇ ਵੱਡੇ ਫਲੀਟਾਂ ਨੂੰ ਤਾਂ ਆਫ ਕੋਰਸ ਇਹ ਚੀਜ਼ਾਂ ਅਵੇਲੇਬਲ ਨੇ, ਪਰ ਹੁਣ ਜਿਹੜਾ ਅਸੀਂ ਗੱਲ ਕਰ ਰਹੇ ਹਾਂ ਹਿਸਟਰੀ ਬਣਾਉਣ ਦੀ, ਅਸੀਂ ਫਿੰਗਰ ਟਿਪ ਤੇ ਲੈ ਕੇ ਆ ਰਹੇ ਹਾਂ ਓਨਰ ਆਪਰੇਟਰ ਨੂੰ, ਈਵਨ ਡਰਾਈਵਰ ਨੂੰ, ਜਿਹੜਾ ਐਂਟਰੀ ਲੈਵਲ ਤੇ ਹੈਗਾ, ਉਹਨੂੰ ਅਸੀਂ ਪੂਰਾ ਕੰਟਰੋਲ ਦੇ ਰਹੇ ਹਾਂ ਕਿ ਉਹ ਆਪਣਾ ਡਾਇਗਨੋਸਟਿਕ ਟੂਲ ਕਰੇ ਤੇ ਸਾਨੂੰ ਵੀ ਇਨਫੋਰਮੇਸ਼ਨ ਆਏ ਤੇ ਅਸੀਂ ਵੀ ਉਹਦੀ ਇੱਧਰ ਬਹਿ ਕੇ ਹੈਲਪ ਕਰ ਸਕੀਏ।
ਨਹੀਂ, ਪਹਿਲੇ ਵੀ ਤੁਹਾਡਾ ਜਿਹੜਾ ਨੈਟਵਰਕ ਹੈ, ਸਿਸਟਮ ਹੈ, ਉਹ AI ਤੇ ਵੀ ਹੈ, ਫਿਰ ਟੋਟਲ ਪੇਪਰਲੈਸ ਹੈ?
ਅਲੀ ਭਾਈ, ਬਿਲਕੁਲ ਸਹੀ ਕਹਿ ਰਹੇ ਹੋ, ਪਰ ਅਸੀਂ ਇੱਕ ਤਰ੍ਹਾਂ ਦੇ ਬਲਾਈਂਡ ਸੀ, ਸਾਡੇ ਕੋਲ ਆਪਸ਼ਨ ਨਹੀਂ ਸੀਗੀ ਜਦੋਂ ਤੀਕਰ ਕੰਪਿਊਟਰ ਲਾ ਕੇ ਕਸਟਮਰ ਨੂੰ ਦੱਸ ਸਕੀਏ। ਹੁਣ ਕਸਟਮਰ ਜਿਹੜਾ ਉਹ ਟੈਕਸਸ ਫਿਰਦਾ, ਹੁਣ ਟੈਕਸਸ ਜਿਹੜੀ ਡੀਲਰਸ਼ਿਪ ਦੇ ਕੋਲ ਜਾਏਗਾ, ਹੁਣ ਜਿਹੜੇ ਉਹਦੇ ਨਾਲ ਲੋਕ ਗੱਲ ਕਰਨਗੇ, ਉਹਦੇ ਨਾਲ ਜਿਹੜੀ ਗੱਲਬਾਤ ਹੋਏਗੀ, ਅਸੀਂ ਉਹਦੇ ਤੇ ਇਨਫੋਰਮੇਸ਼ਨ ਰਿਲਾਈ ਕਰ ਰਹੇ ਹੁੰਦੇ ਸੀ। ਪਰ ਜਿਹੜਾ ਹੁਣ ਸਿਸਟਮ ਆ, ਉਹ ਕਸਟਮਰ ਨੇ ਡਾਇਗਨੋਸਟਿਕ ਟੂਲ ਲਾਣਾ, ਅਪਲੋਡ ਕਰਨੀ ਇਨਫੋਰਮੇਸ਼ਨ, ਇੱਧਰੋਂ ਅਸੀਂ ਬਹਿ ਕੇ ਪੂਰੀ ਗੱਲ ਕਰ ਸਕਦੇ ਹਾਂ ਕਿ ਕੀ ਕੀ ਤੇਰੇ ਕੋਲ ਕੋਡ ਆ ਰਹੇ ਨੇ ਤੇ ਉਹਦਾ ਕੀ ਕੀ ਜਿਹੜਾ ਬੈਨੀਫਿਟ, ਕਿਹੜੀ ਕਿਹੜੀ ਵਾਰੰਟੀ ਕਵਰ ਹੈ।
ਥੋੜੀ ਜਿਹੀ ਤੁਹਾਡੀ, ਯਾਨੀ ਉਹ ਕਹਿਣ ਦਾ ਮਕਸਦ ਹੈ ਖਜਾਲਤ ਵਧ ਜਾਏਗੀ, ਕਸਟਮਰ ਨੂੰ 100% ਫਾਇਦਾ ਹੋਣਾ ਇਹਦਾ, ਨੋ ਡਾਊਟ।
ਦੇਖੋ ਸਾਨੂੰ ਇਹ ਅਲੀ ਭਾਈ, ਦੇਖੋ, ਐਂਡ ਆਫ the ਡੇ ਸਾਡਾ ਕੰਮ ਘੱਟ ਹੋ ਜਾਏਗਾ, ਟੂ ਬੀ ਓਨੈਸਟ।
ਕੰਮ ਵਧ ਜਾਏਗਾ ਇੱਥੇ, ਯਾਨੀ। ਉਹ ਕਿਵੇਂ?
ਹੁਣ ਸਾਨੂੰ ਕਾਲ ਆਂਦੀ ਹੈ, "ਭਾਜੀ, ਅਸੀਂ ਇੱਧਰ ਖੜੇ ਆਂ, ਪ੍ਰੋਬਲਮ ਆ ਗਿਆ।" ਅੱਛਾ, ਪਹਿਲੇ ਉਹਨਾਂ ਨੂੰ ਸਾਨੂੰ ਕੁਐਸਚਨ ਕਰਨੇ ਪੈਂਦੇ, ਵੀਡੀਓ ਲਾਣੀ ਪੈਂਦੀ ਹੈ, ਕਿਹੜਾ ਕੋਡ ਆ ਰਿਹਾ, ਕਿੱਦਾਂ ਦਾ ਕੋਡ ਆ ਰਿਹਾ, ਕੀ ਆਵਾਜ਼ਾਂ ਆ ਰਹੀਆਂ ਨੇ। ਫਿਰ ਉਹਨੂੰ ਦੱਸਣਾ ਪੈਂਦਾ, ਯਾਰ, ਤੁਹਾਡੇ ਨਾਲ ਜਿਹੜਾ ਲਵ ਆ, ਉਹਦੇ ਤੇ ਚੱਲ ਜਾਓ। ਫਿਰ ਉਹ ਲਵ ਤੇ ਜਾਂਦੇ ਨੇ, ਲਵ ਜਾਂ ਸਪੀਡ ਕੋ ਤੇ ਜਾਂਦੇ। ਕਈ ਵਾਰੀ ਉਧਰ ਚੀਜ਼ ਕਵਰ ਹੋ ਜਾਂਦੀ, ਕਦੀ ਕਦੀ ਉਹ ਕਹਿੰਦੇ, ਯਾਰ, this is more than our
ਹਾਂ, ਉੱਥੇ ਫਿਰ ਲੈਂਗੁਏਜ ਦਾ ਵੀ ਮਸਲਾ ਆ ਜਾਂਦਾ, ਸਮਝਾਣਾ ਉਹਨਾਂ ਨੂੰ।
ਜੀ, ਫਿਰ ਉਹਦੇ ਬਾਅਦ ਉਹਨੂੰ ਕਹਿੰਦੇ, ਚਲੋ ਜੀ, ਹੁਣ ਇੰਟਰਨੈਸ਼ਨਲ ਲੈ ਕੇ ਜਾਓ। ਹੁਣ ਉਹ ਇੰਟਰਨੈਸ਼ਨਲ ਜਾਂਦਾ ਹੈ, ਫਿਰ ਕਈ ਵਾਰੀ ਟੋ ਕਰਾਣਾ ਪੈ ਜਾਂਦਾ ਹੈ। ਉਹ ਸਾਡੀ ਜਿਹੜੀ 99% ਜਿਹੜੀ ਖੱਜਲ ਹੈ ਨਾ, ਉਹ ਸਾਡਾ ਘੱਟ ਹੋ ਕੇ
ਅੱਛਾ, ਫਿੰਗਰ ਟਿਪਸ।
ਫਿੰਗਰ ਟਿਪ ਤੇ ਆ ਜਾਣਾ, ਅਸੀਂ ਕੰਪਿਊਟਰ ਜਾ ਕੇ ਅਸੀਂ ਦੱਸਣਾ, ਅੱਛਾ ਜੀ, ਇਹ ਚੀਜ਼ ਕਵਰ ਆ, ਇਹ ਚੀਜ਼ ਕਵਰ ਨਹੀਂ ਹੈਗੀ। ਉਹਨੂੰ ਸਾਰੀ ਚੀਜ਼ ਦੇਖੋ, ਹੁਣ ਇੱਕ ਐਗਜ਼ਾਮਪਲ ਦੇ ਰਿਹਾ, ਕੋਈ ਵੀ ਖੋਲ ਲੈਣਾ ਵਾਇਲ, ਇਹ ਸਾਨੂੰ ਇੱਕ ਵਾਇਰ ਦੀ ਆ ਗਈ ਜੀ, ਇਹ ਕੋਈ ਕੋਡ ਸੀਗਾ ਵਾਇਰ ਦਾ, ਇਹ ਕਿੱਧਰ ਠੀਕ ਹੋਇਆ, ਕਿਹੜੀ ਡੀਲਰਸ਼ਿਪ ਇੰਡੀਆਨਾ 'ਚ ਠੀਕ ਹੋਇਆ, ਡੀਲਰਸ਼ਿਪ ਦੇ ਟਾਈਮਿੰਗ ਕੀ ਨੇ, ਡੀਲਰਸ਼ਿਪ ਦੀ ਈਮੇਲ ਐਡਰੈਸ ਕੀ ਹੈਗਾ, ਉਹ ਸਾਰੀ ਇਨਫੋਰਮੇਸ਼ਨ ਸਾਡੇ ਕੋਲ ਆ ਜਾਂਦੀ ਹੈ। ਈਵਨ ਜਿਹੜਾ ਮਕੈਨਿਕ ਨੇ ਕੰਮ ਕੀਤਾ ਹੁੰਦਾ, ਉਹ ਵੀ ਸਾਡੇ ਕੋਲ ਆ ਜਾਂਦਾ ਕਿ ਕਿਹੜੇ ਮਕੈਨਿਕ ਨੇ ਇਸ ਟਰੱਕ ਦੇ ਉੱਤੇ ਕੰਮ ਕੀਤਾ ਹੈ। ਤੇ ਉਹਦੇ ਨਾਲ ਸਾਨੂੰ ਬਹੁਤ ਬੈਨੀਫਿਟ ਹੈ ਜੀ। ਅਸੀਂ ਇੰਟਰਨੈਸ਼ਨਲ ਡੀਲਰ ਡਿਟੇਲ 'ਚ ਸਾਡਾ ਵੀ ਨਾਂ ਆਉਂਦਾ ਹੈ। ਅਸੀਂ ਵੀ ਲੋਕਾਂ ਨੂੰ ਦੱਸ ਸਕਦੇ ਹਾਂ ਕਿ ਜੀ ਅਸੀਂ ਇੰਟਰਨੈਸ਼ਨਲ ਡੀਲਰ ਹਾਂ।
ਟਾਈਮ ਸੇਵਿੰਗ ਹੈ ਬੇਸਿਕਲੀ। ਦੇਖੋ ਨਾ, ਰੋਡ ਤੇ ਜਿਹੜੀ ਤੁਹਾਨੂੰ ਪਰੇਸ਼ਾਨੀ ਸੀ, ਉਹ ਵੀ ਖਤਮ ਹੋ ਗਈ। ਫਿਰ ਵਰਕਸ਼ਾਪ ਜਾਣਾ ਪੈਂਦਾ ਸੀ ਕਿ ਕਿਹੜੀ ਜਾਣਾ ਹੈ, ਕਿੱਥੇ ਜਾਣਾ ਹੈ, ਉਹ ਵੀ ਯਾਨੀ ਇੱਥੇ ਡਾਇਗਨੋਜ਼ ਹੋ ਜਾਏਗਾ, ਵਕਤ ਤੋਂ ਪਹਿਲੇ ਪਤਾ ਚੱਲ ਜਾਏਗਾ ਕਿ ਕਿੱਥੇ ਲੈ ਕੇ ਜਾਣਾ ਹੈ।
ਜੀ ਬਿਲਕੁਲ।
ਰਾਈਟ ਵੇ, ਰਾਈਟ ਯਾਨੀ ਡਾਇਰੈਕਸ਼ਨ ਵਿੱਚ ਤੁਸੀਂ ਉਹਨਾਂ ਨੂੰ ਭੇਜਣਾ।
ਅਲੀ ਭਾਈ, ਇਹ ਇੰਨਾ ਵੱਡਾ ਜਿਹੜਾ ਬੈਨੀਫਿਟ ਆ, ਤੁਸੀਂ ਦੇਖੋ ਕਿ ਜਿਹੜੇ ਆਪਣੇ ਟਰੱਕ ਡਰਾਈਵਰ ਨੇ, ਉਹਨਾਂ ਨੂੰ ਟਰੱਕ ਡਰਾਈਵਰ ਹੀ ਹੋਣਾ ਚਾਹੀਦਾ, ਉਹਨਾਂ ਨੂੰ ਮਕੈਨਿਕ ਨਹੀਂ ਹੋਣਾ ਚਾਹੀਦਾ। ਹੁਣ ਸਾਡੀ ਰਿਕੁਆਇਰਮੈਂਟ ਇੰਡਸਟਰੀ ਦੀ ਹੈ ਤੇ ਅੱਧਾ ਮਕੈਨਿਕ ਹੋਏ, ਅੱਧਾ ਡਰਾਈਵਰ ਹੋਏ, ਅੱਧਾ ਬਿਜ਼ਨਸਮੈਨ ਹੋਏ, ਅੱਧਾ ਕਸਟਮਰ ਸਰਵਿਸ ਵਾਲਾ ਹੋਏ। ਯਾਨੀ ਨਾਲ ਤੁਸੀਂ ਇੱਕ ਟੋਪੀ ਪਾਈ ਆ ਡਰਾਈਵਰ ਦੀ, ਨਾਲ ਦੂਜੀ ਟੋਪੀ ਪਾਈ ਆ ਤੁਸੀਂ ਮਕੈਨਿਕ ਦੀ, ਨਾਲ ਤੀਜੀ ਟੋਪੀ ਪਾਈ ਆ ਤੁਸੀਂ ਓਨਰ। ਯਾਰ, ਉਹਦੇ ਚ ਜਿੰਨੀ ਇਨਫੋਰਮੇਸ਼ਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਸਟਮਰ ਨੂੰ ਦਈਏ, ਉਹ ਕਸਟਮਰ ਦੇ ਮੋਢਿਆਂ ਤੋਂ ਬਾਹਰ ਲਾਹ ਦਈਏ।
ਯਾਨੀ ਇਹਦੇ ਸ਼ਾਹ ਜੀ ਵੈਸੇ ਬੰਦਾ ਜ਼ਿਆਦਾ ਪੜ੍ਹਿਆ ਲਿਖਿਆ ਹੀ ਨਾ ਹੋਵੇ, ਉਹਦੇ ਲਈ ਵੀ ਤੇ ਆਸਾਨੀ ਹੈ। ਇਹਦੇ ਲਈ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਹੋਣਾ ਵੀ
ਨਹੀਂ, ਨਹੀਂ, ਉਹ ਜਿਹੜਾ ਤੁਹਾਨੂੰ ਦੱਸਿਆ ਕਿ ਜਿਹੜਾ ਟੂਲ ਆ, ਉਹ ਤੁਸੀਂ ਆਨਲਾਈਨ ਬੋਰਡ ਜਾ ਕੇ ਤੁਸੀਂ ਆਪ ਵੀ ਕਰ ਸਕਦੇ ਹੋ। ਇਹ ਦੇਖੋ ਜੀ, ਇਹਦਾ ਨਾਮ ਹੈ ਫਸਟ ਲਿੰਕ। ਫਸਟ ਲਿੰਕ ਤੁਸੀਂ ਖੋਲੋਗੇ, ਇਹ ਬਹੁਤ ਸਿੰਪਲ ਜਿਹਾ ਟੂਲ ਆ। ਇਹਦੇ 'ਚ ਜਾ ਕੇ ਆਪਣਾ ਬਲੂਟੂਥ ਨਾਲ ਕਨੈਕਟ ਕਰੋਗੇ ਤੇ ਅਪਲੋਡ ਕਰ ਲੋਗੇ, ਤੁਹਾਨੂੰ ਵੀ ਇਨਫੋਰਮੇਸ਼ਨ ਆ ਜਾਣੀ ਹੈ ਤੇ ਇੰਟਰਨੈਸ਼ਨਲ ਦੇ ਕੰਪਿਊਟਰ 'ਚ ਵੀ ਇਨਫੋਰਮੇਸ਼ਨ ਆ ਜਾਣੀ ਹੈ।
ਠੀਕ ਹੋ ਗਿਆ। ਉਮੀਦ ਹੈ ਜੀ ਸਾਡੇ ਕਸਟਮਰ ਵੀਰਾਂ ਨੂੰ, ਖਾਸ ਤੌਰ ਤੇ ਜਿਹੜੇ ਇੰਟਰਨੈਸ਼ਨਲ ਟਰੱਕ ਲੈਣ 'ਚ ਇੰਟਰਸਟਿਡ ਨੇ, ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਫਾਇਦਾ ਹੋਣਾ ਇਹਦਾ। ਤੇ ਤੁਹਾਨੂੰ ਇਹ ਵੀਡੀਓ ਸਾਡੀ ਪਸੰਦ ਆਈ ਹੋਏਗੀ, ਲੇਕਿਨ ਆਖਿਰ ਜਾਂਦੇ ਜਾਂਦੇ ਫਿਰ ਉਹੀ ਰਿਕੁਐਸਟ ਹੈ, ਅਗਰ ਤੁਸੀਂ ਟਰੱਕ ਲੈਣੇ ਨੇ, ਰੀਪੋ, ਰੈਂਟਲ ਔਰ ਆਕਸ਼ਨ ਦੇ ਟਰੱਕਾਂ ਤੋਂ ਬਚਣਾ ਚਾਹੁੰਦੇ ਹੋ, ਅੱਛੇ ਟਰੱਕ ਔਰ ਮੇਨਟੇਨ ਕੰਪਨੀ ਦੇ ਟਰੱਕ ਲੈਣਾ ਚਾਹੁੰਦੇ ਹੋ, ਤਾਂ ਫਿਰ ਤੁਹਾਨੂੰ USA truck sale ਨਾਲ ਲਾਜ਼ਮੀ ਰਾਬਤਾ ਕਰਨਾ ਚਾਹੀਦਾ ਹੈ। ਸਾਡੀ ਵੈਬਸਾਈਟ ਹੈ USA Truck Sales, www.usatrucksales.com। ਉੱਥੇ ਜਾਓ, ਹਰ ਤਰ੍ਹਾਂ ਦੀ ਇਨਵੈਂਟਰੀ ਪਈ ਹੈ, ਪੂਰੀ ਡਿਟੇਲ ਪਈ ਹੈ। ਤੁਹਾਨੂੰ 99% ਕੋਈ ਪ੍ਰੋਬਲਮ ਨਾ ਹੋਏਗਾ। ਫਿਰ ਵੀ ਤੁਹਾਨੂੰ ਕੋਈ ਪਰੇਸ਼ਾਨੀ ਹੈ, ਕਨਫਿਊਜ਼ਨ ਹੈ, ਤੇ ਸਾਡਾ ਨੰਬਰ ਹੈ 1-833-698-7224। ਉੱਥੇ ਵੀ ਰਾਬਤਾ ਕਰ ਸਕਦੇ ਹੋ। ਸਾਡੇ ਕੋਲੋਂ ਆਨਲਾਈਨ ਸਰਵਿਸਿਜ਼ ਨੇ, ਉੱਥੇ ਹੀ ਦਰਖਾਸਤ ਤੁਸੀਂ ਅਪਲਾਈ ਕਰਨੀ ਹੈ। ਫਿਰ ਇਹ ਕਿ ਫਾਈਨਾਂਸ ਦੀ ਸਹੂਲਤ ਮੌਜੂਦ ਹੈ, ਵੱਡੇ ਬੈਂਕ ਸਾਡੇ ਨਾਲ ਜੁੜੇ ਹੋਏ ਨੇ ਔਰ ਨਾਨ ਪ੍ਰੋਫਿਟ ਬੈਂਕ ਨੇ ਜਿਹੜੇ ਤੁਹਾਨੂੰ ਫੈਸਿਲਿਟੇਟ ਕਰਨ ਲਈ ਤਿਆਰ ਬੈਠੇ ਨੇ। ਸਾਨੂੰ ਤੁਹਾਡਾ ਇੰਤਜ਼ਾਰ ਰਹੇਗਾ ਤੇ ਅਸੀਂ ਤੁਹਾਡੀ ਰਾਹ ਵੇਖ ਰਹੇ ਹਾਂ। ਉਮੀਦ ਹੈ ਤੁਹਾਨੂੰ ਵੀਡੀਓ ਵੀ ਪਸੰਦ ਆਏਗੀ। ਸ਼ੁਕਰੀਆ, thank you, ਸ਼ੁਕਰੀਆ ਜੀ।